ਲੁਧਿਆਣਾ ਵਿਖੇ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੁਰਜੀਤ ਸਿੰਘ ਅਤੇ ਬੀਬੀ ਗੁਰਦੀਪ ਕੌਰ ਦੀ ਅਗਵਾਈ ਵਿੱਚ ਇੱਕ ਸ਼ਿਸ਼ਟਮੰਡਲ ਡਿਪਟੀ ਕਮਿਸ਼ਨਰ ਨੂੰ ਮਿਲਿਆ ਅਤੇ ਉਹਨਾਂ ਦੇ ਲਾਲ ਕਾਰਡ ਅਤੇ ਹੋਰ ਵੀ ਸੁਵਿਧਾਵਾਂ ਬਹਾਲ ਕਰਨ ਦੀ ਮੰਗ ਕੀਤੀ ਗਈ, ਜਿਨ੍ਹਾਂ ਨੇ ਆਰੋਪ ਲਾਇਆ ਹੈ ਕਿ ਕਾਂਗਰਸ ਦੇ ਨੇਤਾਵਾਂ ਅਤੇ ਇੱਕ ਮੰਤਰੀ ਦੇ ਇਸ਼ਾਰੇ ਤੇ ਕਰਤਾਰ ਸਿੰਘ ਪਟਨਾ ਟਾਈਟਲਰ ਦਾ ਏਜੰਟ ਬਣ ਕੇ ਸਿੱਖ ਦੰਗਿਆਂ ਦੇ ਪੀੜਤ ਦੇ ਖਿਲਾਫ ਕੰਮ ਕਰ ਰਿਹਾ ਹੈ। ਉਹਨਾਂ ਦੇ ਲਾਲ ਕਾਰਡ ਰੱਦ ਕੀਤੇ ਗਏ ਹਨ ਅਤੇ ਹੋਰ ਵੀ ਸੁਵਿਧਾਵਾਂ ਤੋਂ ਵੰਚਿਤ ਕੀਤਾ ਗਿਆ ਹੈ, ਜੋ ਕਿ ਗਲਤ ਹੈ, ਜਿਨ੍ਹਾਂ ਦੇ ਖਿਲਾਫ ਉਹ ਸੰਘਰਸ਼ ਕਰਨ ਨੂੰ ਤਿਆਰ ਹਨ।
ਅੱਜ ਇੱਕ ਪੈਂਤੀ ਸਾਲਾਂ ਬਾਅਦ ਬਹੁਤ ਹੀ ਇੱਕ ਵੱਡੀ ਸਾਜ਼ਿਸ਼ ਸਾਡੇ ਪੀੜਤ ਪਰਿਵਾਰਾਂ ਦੇ ਖਿਲਾਫ ਬਣੀ ਔਰ ਉਹ ਸਾਜ਼ਿਸ਼ ਬਣਾਉਣ ਦੇ ਵਿੱਚ ਅਹ, ਆ- ਭਾਰਤ ਭੂਸ਼ਣ ਆਸ਼ੂ ਜਿਹੜੇ ਹੈਗੇ ਨੇ ਮੰਤਰੀ, ਉਹਨਾਂ ਦਾ ਬਹੁਤ ਵੱਡਾ ਹੱਥ ਹੈਗਾ। ਉਹਨਾਂ ਨੇ ਇੱਕ ਉਹ ਕਰੈਪਟ ਔਰ ਉਹ ਕਾਤਲ ਬੰਦਾ ਚੁਣਿਆ ਮੈਂਬਰ ਬਣਾਉਣ ਵਾਸਤੇ, ਜਿਹਨੇ ਚੁਰਾਸੀ ਦੇ ਜਿਹੜੇ ਕਾਤਲ ਸਨ, ਜਗਦੀਸ਼ ਕੁਮਾਰ ਅ, ਜਗਦੀਸ਼ ਕੁਮਾਰ ਸੱਜਣ, ਜਗਦੀਸ਼ ਕ- ਜਗਦੀਸ਼ ਟਾਈਟਲਰ, ਸੱਜਣ ਕੁਮਾਰ ਔਰ ਜਿਹੜੇ ਵੀ ਹੈਗੇ ਆ, ਉਹਨਾਂ ਸਾਰਿਆਂ ਨੂੰ ਬਚਾਉਣ ਵਾਸਤੇ ਜਦੋਂ ਨੈਨਾਵਤੀ ਕਮਿਸ਼ਨ ਬਣਿਆ, ਸਾਡੇ ਇੱਥੇ ਲੋਕਾਂ ਨੇ ਡੇਢ ਸੌ ਐਫੀਡੇਵਿਟ ਦਿੱਤਾ। ਲੋਕਾਂ ਨੇ ਕਿਹਾ, ਜਿਨ੍ਹਾਂ ਨੇ ਆਪਣੀ ਅੱਖੀ ਦੇਖਿਆ ਸੀ, ਜੋ ਕੁਝ ਵੀ ਹੋਇਆ ਸੀ, ਲੋਕੀ ਆਪਣਾ ਅੱਖੀ ਦੇਖਾ ਜਿਹੜਾ ਐਫੀਡੇਵਿਟ ਦੇ ਕੇ ਉਹ ਦੱਸਣਾ ਚਾਹੁੰਦੇ ਸਨ, ਗਵਾਹੀ ਦੇਣਾ ਚਾਹੁੰਦੇ ਸਨ। ਪਰ ਇਹ ਕਾਤਲ ਕਰਤਾਰ ਸਿੰਘ ਪਟਨਾ ਲੋਕਾਂ ਦੇ ਘਰ ਘਰ ਗਿਆ। ਪਹਿਲੇ ਉਹਨਾਂ ਨੂੰ ਪੈਸਿਆਂ ਦੀ ਲਾਲਚ ਦਿੱਤੀ, ਉਸ ਤੋਂ ਬਾਅਦ ਜਦੋਂ ਪੈਸੇ ਤੇ ਉਹ ਵਿਕੇ ਨਹੀਂ ਹਨ, ਫਿਰ ਉਹਨਾਂ ਨੂੰ ਡਰਾਉਣਾ ਸ਼ੁਰੂ ਕੀਤਾ। ਉਹਨਾਂ ਨੂੰ ਕਿਹਾ, ਜਿਵੇਂ ਬਾਹਰਲੇ ਸੂਬਿਆਂ ਵਿੱਚੋਂ ਤੁਹਾਨੂੰ ਲੁੱਟਿਆ, ਕੁੱਟਿਆ, ਮਾਰਿਆ, ਉਜਾੜਿਆ, ਐਵੇਂ ਤੁਹਾਨੂੰ ਪੰਜਾਬ ਵਿੱਚੋਂ ਵੀ ਕੱਢ ਦਿੱਤਾ ਜਾਏਗਾ, ਤੁਸੀਂ ਬਾਜ ਆ ਜਾਓ, ਤੁਸੀਂ ਇਹਨਾਂ ਦੇ ਖਿਲਾਫ ਕੋਈ ਗਵਾਹੀ ਨਾ ਦਿਓ। ਜੋ- ਫਿਰ ਵੀ ਉਹ ਲੋਕ ਮੰਨੇ ਨਹੀਂ, ਉਹ ਡਟੇ ਰਹੇ, ਉਹਨਾਂ ਨੇ ਐਫੀਡੇਵਿਟ ਦਿੱਤੇ। ਪਰ ਮੈਂ ਅੱਜ ਭੂਸ਼ਣ ਜੀ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਮੰਤਰੀ ਬਣ ਗਏ, ਤੁਹਾਡੀ ਸਰਕਾਰ ਬਣ ਗਈ, ਤੁਹਾਨੂੰ ਇੰਨੀ ਸ਼ਰਮ ਨਾ ਆਈ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਉਜਾੜਿਆ, ਤੁਸੀਂ ਅੱਜ ਉਹਨਾਂ ਲੋਕਾਂ ਦੀ ਹਮਾਇਤ ਦੇ ਕੇ ਤੁਸੀਂ ਉਹਨਾਂ ਲੋਕਾਂ ਨੂੰ ਇੱਥੇ ਸਾਡੀਆਂ ਕਾਰਡ ਬਣਨ ਦੀ ਕਮੇਟੀ ਦਾ ਮੈਂਬਰ ਬਣਾ ਰਹੇ ਹੋ, ਉਸ ਠੱਗ ਨੂੰ ਬਣਾ ਰਹੇ ਹੋ ਜਿਹਨੇ ਇੱਕ ਸੌ ਸਤਾਹਠ ਰੈੱਡ ਕਾਰਡ ਸਾਡੇ ਕੈਂਸਲ ਕਰਵਾਏ। ਅੱਜ ਉਹਨਾਂ ਲੋਕਾਂ ਦੇ ਘਰ ਜਾ ਕੇ ਦੇਖੋ, ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਇੱਕ ਟਾਈਮ ਦੀ ਰੋਟੀ ਖਾਣ ਨੂੰ ਨਹੀਂ ਆ। ਉਹ ਇੱਕ ਹਰਿੰਦਰ ਸਿੰਘ ਕਾਕਾ ਹੈਗਾ, ਠੱਗ, ਚੋਰ ਤੇ ਲੁਟੇਰਾ, ਜਿਹੜਾ ਉਹਦਾ ਭਤੀਜਾ ਲੱਗਦਾ, ਉਹ ਆਪਣੇ ਭਤੀਜੇ ਨੂੰ ਅੱਗੇ ਲਗਾ ਕੇ ਲੋਕਾਂ ਕੋਲੋਂ ਸਾਢੇ ਚਾਰ ਲੱਖ ਰੁਪਈਆ, ਜਦ ਕਿ ਸ਼੍ਰੋਮਣੀ ਕਮੇਟੀ ਨੇ ਵੀ ਦੋ ਲੱਖ ਰੁਪਈਆ ਉਹਦੇ ਵਿੱਚ ਪਾਇਆ ਸੀ ਹਿੱਸਾ। ਜਦੋਂ ਇਹ ਲੋਕਾਂ ਕੋਲ ਚਿੱਟੀ ਚਾਦਰ ਹੀ ਵਿਛਾ ਕੇ ਮੰਗਣ ਲੱਗ ਗਏ, ਲੋਕਾਂ ਨੂੰ ਧਮਕਾਉਣ ਲੱਗ ਗਏ। ਦੱਸੋ, ਜਦੋਂ ਇੱਕ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤੇ ਉਹ ਖੇਤ ਕਿੱਥੇ ਜਾਏਗਾ? ਅੱਜ ਅਗਰ ਸ- ਕਾਂਗਰਸ ਦੀ ਸਰਕਾਰ ਬਣੀ ਆ, ਕੈਪਟਨ ਸਾਹਿਬ ਨੂੰ ਇਹ ਚਾਹੀਦਾ ਆਪਣੇ ਇਹੋ ਜਿਹੇ ਮੰਤਰੀਆਂ ਨੂੰ, ਇਹੋ ਜਿਹੇ ਲੁੰਡਿਆਂ ਬੁੱਚਿਆਂ ਨੂੰ ਨਾ ਨੱਥ ਪਾ ਲਵਣ, ਇਹਨਾਂ ਨੂੰ ਲੁਟੇਰਿਆਂ ਨੂੰ। ਸਾਨੂੰ ਪੀੜਤਾਂ ਨੂੰ ਖਾਣਗੇ। ਅਸੀਂ ਤੇ ਪੈਂਤੀ ਸਾਲਾਂ ਦੇ ਤਿਲ ਤਿਲ ਕਰਕੇ ਮਰ ਰਹੇ ਆ, ਅਸੀਂ ਰੋਜ਼ ਮਰ ਰਹੇ ਆ। ਸਾਨੂੰ ਅਸੀਂ ਹੁਣ ਇੱਕੋ ਹੀ ਦਿਨ ਮਰਾਂਗੇ ਅਗਰ ਇਹਨੂੰ ਇਸ ਮੈਂਬਰੀ ਤੋਂ ਬਾਹਰ ਨਾ ਕੱਢਿਆ ਗਿਆ, ਅਸੀਂ ਇਹਨਾਂ ਦੀ ਇੱਟ ਨਾਲ ਇੱਟ ਵਜਾ ਦਾਂਗੇ। ਸਾਡੇ ਅਗਰ ਜਿੰਨੇ ਮੈਂਬਰ ਵੀ ਮਰਨਗੇ, ਜਿੰਨੇ ਮੈਂਬਰਾਂ ਦਾ ਵੀ ਨੁਕਸਾਨ ਹੋਏਗਾ, ਕੋਈ ਬੀਬੀ ਮਰੇਗੀ, ਕੋਈ ਬੰਦਾ ਮਰੇਗਾ, ਉਹਦਾ ਜ਼ਿੰਮੇਵਾਰ ਭਾਰਤ ਭੂਸ਼ਣ ਆਸ਼ੂ ਹੋਏਗਾ, ਇੱਥੇ ਦਾ ਜ਼ਿਲ੍ਹਾ ਡੀਸੀ ਹੋਏਗਾ ਤੇ ਸਰਕਾਰ ਹੋਏਗੀ। ਅਸੀਂ ਇਹਨਾਂ ਨੂੰ ਇਹ ਚੈਲੰਜ ਕਰਦੇ ਹਾਂ ਕਿ ਹੁਣ ਅਸੀਂ ਉਹ ਬੰਦੇ ਨਹੀਂ ਆ ਜੋ ਚੁਰਾਸੀ ਵਿੱਚ ਤੁਸੀਂ ਸਾਨੂੰ ਮਾਰ ਦਿੱਤਾ, ਸਾਡੀਆਂ ਸੈਂਕੜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਲੀਆਂ। ਅੱਜ ਸਾਨੂੰ ਉਂਗਲ ਲਗਾ ਕੇ ਦਿਖਾਓ, ਅਸੀਂ ਤੁਹਾਡੀ ਬਾਂਹ ਨਾ ਤੋੜ ਕੇ ਤੁਹਾਡੇ ਹੱਥ ਦਿੱਤੀ, ਜੋ ਮਰਜ਼ੀ ਕਰ ਲਿਓ।
ਇੱਕ ਮਿੰਟ ਯਾਰ, ਲਾਈ ਜਾਂਦਾ ਮੇਰਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ। ਹਾਂਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ? ਆਏ ਹੋ ਡੀਸੀ?
ਮੈਂ ਮੇਰਾ ਨਾਮ ਸੁਰਜੀਤ ਸਿੰਘ ਹੈ।
ਇੱਕ ਮਿੰਟ, ਇੱਕ ਮਿੰਟ ਜੀ। ਅਹ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਅੱਜ ਆਏ?
ਮੈਂ ਸੁਰਜੀਤ ਸਿੰਘ, ਪ੍ਰਧਾਨ, ਉੱਨੀ ਸੌ ਚੁਰਾਸੀ ਸਿ- ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਹਾਂ। ਅੱਜ ਅਸੀਂ ਇੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਉੱਨੀ ਸੌ ਚੁਰਾਸੀ ਦੇ ਜਿਹੜੇ ਪੀੜਤ ਪਰਿਵਾਰ, ਉਹਨਾਂ ਦੇ ਬੱਚੇ ਨਾਲ ਇੱਥੇ ਆਏ ਨੇ। ਅੱਜ ਦਾ ਜਿਹੜਾ ਰੋਸ ਮੁਜ਼ਾਹਰਾ ਹੈ, ਜਗਦੀਸ਼ ਟੈਟਲਰ ਦਾ ਏਜੰਟ ਕਰਤਾਰ ਸਿੰਘ ਪਟਨਾ, ਜਿਹਨੂੰ ਆਸ਼ੂ ਨੇ ਦਿੱਲੀ ਦੇ ਇਸ਼ਾਰੇ ਤੇ ਉਹਨੂੰ ਇੱਥੇ ਇੱਕ ਲਾਲ ਕਾਰਡ ਦੀ ਕਮੇਟੀ ਬਣੀ ਹੋਈ ਹੈ, ਉਸ ਕਮੇਟੀ ਮੈਂਬਰ ਨਾਮ ਦਰਜ ਕੀਤਾ। ਇਹ ਕਰਤਾਰ ਸਿੰਘ ਨੇ ਜਿਹੜੇ ਉੱਨੀ ਸੌ ਚੁਰਾਸੀ ਦੇ ਪੀੜਤ ਪਰਿਵਾਰ ਨੇ, ਇਹਨਾਂ ਦੇ ਸਾਥੀ ਨੇ ਹਰਿੰਦਰ ਸਿੰਘ, ਇੱਕ ਹਰਚਰਨ ਸਿੰਘ, ਸੁਖਬੀਰ ਸਿੰਘ, ਇਹਨਾਂ ਨੇ ਪਹਿਲਾਂ ਇੱਕ ਸੌ ਸੱਤਰ ਦਾ ਰਿਕਾਰਡ ਕੈਂਸਲ ਕਰਾਏ ਨੇ। ਇਹ ਆਏ ਦਿਨ ਉੱਨੀ ਸੌ ਚੁਰਾਸੀ ਜਿਹੜੇ ਪੀੜਤ ਪਰਿਵਾਰ ਨੇ ਕਰਤਾਰ ਸਿੰਘ ਸ਼ਿਕਾਇਤਾਂ ਕਰਦਾ ਹੈ। ਹਾਈ ਕੋਰਟ ਵਿੱਚ ਜਾ ਕੇ ਇਹਨਾਂ ਨੇ ਕਈ ਰਿਟਾਂ ਪਾਈਆਂ ਨੇ। ਇਹ ਬੜੇ ਵੱਡੇ ਗੱਦਾਰ ਨੇ ਕੌਮ ਦੇ। ਇਹ ਉੱਨੀ ਸੌ ਚੁਰਾਸੀ ਦੇ ਪੀੜਤ ਪਰਿਵਾਰ ਦੇ ਦੁਸ਼ਮਣ ਨੇ। ਅੱਜ ਸਾਡਾ ਪ੍ਰੋਟੈਸਟ ਤੇ ਕਾਂਗਰਸ ਨੇ ਸਾਨੂੰ ਮਾਰਿਆ, ਉਜਾੜਿਆ, ਦਿੱਲੀ ਵਿੱਚ ਬਰਬਾਦ ਕੀਤਾ। ਅੱਜ ਚਾਰ ਸਾਲ ਹੋ ਗਏ ਨੇ ਪੰਜਾਬ ਵਿੱਚ ਸਰਕਾਰ ਬਣੀ, ਕੈਪਟਨ ਸਾਹਿਬ ਦੀ ਸਰਕਾਰ ਬਣੀ ਹੈ। ਇਸ ਸਰਕਾਰ ਨੇ ਸਾਨੂੰ ਕੋਈ ਬੈਨੀਫਿਟ ਨਹੀਂ ਦਿੱਤਾ। ਜਿਨ੍ਹਾਂ ਦੇ ਰੈੱਡ ਕਾਰਡ ਬਣੇ ਨੇ, ਉਹ ਉਹ ਪਰਿਵਾਰ ਨੇ ਜਿਨ੍ਹਾਂ ਪਰਿਵਾਰਾਂ ਵਿੱਚ ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ, ਚਾਰ ਚਾਰ ਜੀਆਂ ਦਾ ਕਤਲੇਆਮ ਹੋਇਆ, ਉਹਨਾਂ ਦੇ ਘਰਾਂ ਨੂੰ ਅੱਗਾਂ ਲਾਈਆਂ ਗਈਆਂ ਨੇ। ਦਿੱਲੀਓਂ ਪਰਿਵਾਰ ਆਏ ਨੇ, ਕੋਈ ਕਾਨਪੁਰੋਂ ਆਇਆ, ਕੋਈ ਬੁਖਾਰਾ ਤੋਂ ਆਇਆ, ਉਹਨਾਂ ਪਰਿਵਾਰਾਂ ਨੂੰ ਦੁਬਾਰਾ ਉਜਾੜਿਆ ਜਾ ਰਿਹਾ। ਅੱਜ ਸਾਡੀ ਸਰਕਾਰ ਤੋਂ ਮੰਗ ਹੈ ਕਿ ਇਹ ਪਰਿਵਾਰਾਂ ਨੂੰ ਨਾ ਉਜਾੜਿਆ ਜਾਏ। ਜੇ ਤੁਸੀਂ ਉਜਾੜਨ ਦੀ ਕੋਸ਼ਿਸ਼ ਕੀਤੀ, ਇਹਦੇ ਸਿੱਟੇ ਬੜੇ ਗੰਭੀਰ ਨਿਕਲਣਗੇ। ਅਸੀਂ ਬੜੇ ਵੱਡੇ ਵੱਡੇ ਐਜੀਟੇਸ਼ਨ ਕਰਾਂਗੇ। ਅਸੀਂ ਆਸ਼ੂ ਦੀ ਕੋਠੀ ਦਾ ਵੀ ਘਿਰਾਓ ਕਰਾਂਗੇ। ਸਾਨੂੰ ਅੱਜ ਡੀਸੀ ਸਾਹਿਬ ਨੇ ਬੁਲਾਇਆ, ਤੁਸੀਂ ਆਓ। ਸਾਨੂੰ ਆਸ਼ੂ ਜੀ ਦਾ ਫੋਨ ਆਇਆ, ਭਾਰਤ ਆਸ਼ੂ ਦਾ ਮੰਤਰੀ ਦਾ ਫੋਨ ਆਇਆ ਕਿ ਬਹਿ ਕੇ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਮਸਲਾ ਹੱਲ ਕਰੋ। ਜੇ ਸਾਡੀ ਮਸਲੇ ਨਾ ਹੱਲ ਹੋਏ, ਇਹ ਸੰਘਰਸ਼ ਤਿੱਖਾ ਹੋਵੇਗਾ। ਇਹਦੀ ਸਾਰੀ ਸ- ਪੰਜਾਬ ਸਰਕਾਰ ਜ਼ਿੰਮੇਵਾਰੀ ਹੋਏਗੀ। ਜਿਹੜੇ ਰੈੱਡ ਕਾਰਡ ਕੈਂਸਲ ਕੀਤੇ ਨੇ, ਬਹਾਲ ਕਰਨ। ਜਿਹੜੀ ਕਮੇਟੀ, ਉਹ ਜਿਹੜਾ ਏਜੰਟ ਹੈ ਜਗਦੀਸ਼ ਟੈਟਲਰ ਦਾ, ਗੱਦਾਰ ਹੈ, ਕਾਂਗਰਸੀ ਨੇ ਜਿਹੜੇ ਇਹ ਝੂਠਾਂ ਇਕੱਠੀਆਂ ਕੀਤੀਆਂ ਨੇ, ਇਹਨਾਂ ਤੁਰੰਤ ਜਿਹੜਾ ਇਸ ਕਮੇਟੀ ਤੋਂ ਬਾਹਰ ਕੱਢਿਆ ਜਾਏ। ਅਸੀਂ ਕਿਸੇ ਵੀ ਕਮੇਟੀ 'ਚ, ਪੁੱਡੇ ਦੀ ਕਮੇਟੀ 'ਚ ਕਰਤਾਰ ਸਿੰਘ ਦੇ ਜਾਂਦੇ ਸਾਥੀ ਬਲੈਕਮੇਲਰ ਜਿਹੜੇ ਠੱਗ ਨੇ, ਜਿਨ੍ਹਾਂ ਕਰੋੜਾਂ ਰੁਪਏ ਇਕੱਠੇ ਕੀਤੇ ਨੇ, ਲੱਖਾਂ ਰੁਪਏ ਇਕੱਠੇ ਕੀਤੇ ਨੇ, ਬਲੈਕਮੇਲਿੰਗਾਂ ਕਰਦੇ ਨੇ, ਲੋਕਾਂ ਦੀ ਆਰਟੀਆਈਆਂ ਪਾ ਕੇ ਕਾਗਜ਼ ਕਢਾਉਂਦੇ ਨੇ, ਅਸੀਂ ਇਹਨਾਂ ਨੂੰ ਕਿਸੇ ਦਾ ਦਫ਼ਤਰ ਵੜਨ ਦਿਆਂਗੇ ਨਾ ਨਾ ਇਹ ਨਾ ਇਹਨਾਂ ਨੂੰ ਕੋਈ ਕਿਸੇ ਕਿਸਮ ਦੀ ਗਲਤ ਹਰਕਤ ਕਰਨਗੇ, ਇਹਦਾ ਸਖਤ ਵਿਰੋਧ ਕੀਤਾ ਜਾਏਗਾ।
ਠੀਕ ਹੈ ਜੀ।
ਲੁਧਿਆਣਾ ਤੋਂ bureau report, S M Z News.